ਸਤਿ ਸ਼੍ਰੀ ਅਕਾਲ ਜੀ। ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਜੀਵਨ ਨੂੰ ਜਦੋਂ ਅਸੀਂ ਵੇਖਦੇ ਹਾਂ, ਜਿਹੜੇ ਇੱਕ ਆਮ ਪਰਿਵਾਰ ਦੇ ਵਿੱਚ ਪੈਦਾ ਹੁੰਦੇ ਨੇ, ਜ਼ਾਤੀ ਬਾਰੇ ਨਾ ਗੱਲ ਕਰਕੇ ਉਹਨਾਂ ਦੇ ਜੀਵਨ ਬਾਰੇ ਗੱਲ ਕਰਾਂਗੇ, ਕਿਉਂਕਿ ਜਦੋਂ ਵੀ ਕਿਸੇ ਗੁਰਸਿੱਖ ਦਾ ਇਤਿਹਾਸ ਅਸੀਂ ਲਿਖਦੇ ਹਾਂ ਜਾਂ ਮੈਨੂੰ ਲੱਗਦਾ ਅਸੀਂ ਪੜ੍ਹਦੇ ਹਾਂ ਜਾਂ ਅਸੀਂ ਬੋਲਦੇ ਹਾਂ, ਤਾਂ ਮੈਨੂੰ ਨਹੀਂ ਲੱਗਦਾ ਗੁਰੂ ਨਾਨਕ ਪਾਤਸ਼ਾਹ ਜੀ ਦੀ ਸਿੱਖਿਆ ਦੇ ਅਨੁਸਾਰ ਉਸ ਪਿਛੋਕੜ ਨੂੰ, ਉਸ ਜਾਤ ਨੂੰ ਯਾਦ ਰੱਖਣ ਦੀ ਲੋੜ ਹੈ। ਉਹ ਮਹਾਨ ਰੂਹ ਨੂੰ ਯਾਦ ਰੱਖਣਾ ਜ਼ਰੂਰੀ ਹੈ, ਉਸ ਦੀ ਜੀਵਨੀ ਨੂੰ ਰੱਖਣਾ ਜ਼ਰੂਰੀ ਹੈ, ਉਸ ਦੇ ਕਾਰਨਾਮਿਆਂ, ਉਹਦੇ ਵੱਡੇ ਕਾਰਜਾਂ ਨੂੰ ਯਾਦ ਰੱਖਣਾ ਜ਼ਰੂਰੀ ਹੈ। ਉਹਦੀ ਜਾਤ ਦਾ ਮੈਨੂੰ ਨਹੀਂ ਲੱਗਦਾ ਐਡਾ ਮਹੱਤਵ ਹੈ। ਤਾਂ ਇੱਥੇ ਪ੍ਰਸ਼ਨ ਉੱਠ ਸਕਦਾ ਹੈ ਕਿ ਫਿਰ ਉਹਨਾਂ ਦਾ ਪਿਛੋਕੜ ਕਿਵੇਂ ਪਤਾ ਲੱਗੇਗਾ? ਪਿਛੋਕੜ ਇੰਨਾ ਹੈ ਬਸ, ਉਹ ਬਾਬਾ ਬੰਦਾ ਸਿੰਘ ਬਹਾਦਰ ਨੇ, ਕਿਸੇ ਸ਼ਹਿਰ ਦੇ ਵਿੱਚ ਪੈਦਾ ਹੋਏ ਨੇ, ਕਿੱਥੇ ਜਨਮ ਹੋਇਆ, ਇਹ ਗੱਲ ਮਹਾਨ ਹੈ। ਸੋ ਜੀ ਮੈਂ ਗੱਲ ਕਰਾਂ ਤਾਂ ਆਪ ਸਭ ਨੇ ਇਹ ਜ਼ਰੂਰ ਪੜ੍ਹਿਆ ਹੋਵੇਗਾ, ਪੁੰਛ ਜ਼ਿਲ੍ਹਾ ਦੇ ਰਜੌੜੀ ਪਿੰਡ ਦੇ ਵਿੱਚ ਪਿਤਾ ਰਾਮਦੇਵ ਜੀ ਦੇ ਘਰ ਦੇ ਵਿੱਚ ਸੋਲਾਂ ਸੌ ਸੱਤਰ ਈਸਵੀ ਦੇ ਵਿੱਚ ਉਹ ਪੈਦਾ ਹੁੰਦੇ ਨੇ। ਤੇ ਬਚਪਨ ਤੋਂ ਕਿਉਂਕਿ ਉਹਨਾਂ ਨੂੰ ਇਹ ਸਿੱਖਿਆ ਤੀਰੰਦਾਜ਼ੀ, ਘੋੜਬਾਜ਼ੀ ਆਦਿਕ ਇਹ ਸਿੱਖਿਆਵਾਂ ਮਿਲ ਗਈਆਂ ਸੀ। ਇੱਕ ਘਟਨਾ ਜਿਹੜੀ ਉਹਨਾਂ ਦੇ ਜੀਵਨ ਦੇ ਵਿੱਚ ਵੱਡੀ ਵਾਪਰਦੀ ਹੈ, ਉਹ ਜਦੋਂ ਉਹਨਾਂ ਦਾ ਜੀਵਨ ਬਦਲਦਾ, ਉਹ ਘਟਨਾ ਹੁੰਦੀ ਹੈ ਕਿ ਉਹ ਸ਼ਿਕਾਰ ਖੇਡਣ ਜਾਂਦੇ ਨੇ ਤੇ ਹਿਰਨੀ ਦੇ ਸ਼ਿਕਾਰ ਕਰਦੇ ਹੋਏ ਤੀਰ ਲੱਗਦਾ ਹੈ ਤੇ ਉਹਨਾਂ ਦੇ ਅੱਖਾਂ ਦੇ ਸਾਹਮਣੇ ਜਦੋਂ ਹਿਰਨੀ ਦੇ ਪੇਟ ਦੇ ਵਿੱਚ ਬੱਚੇ ਹੁੰਦੇ ਨੇ, ਉਹਦੀ ਹੱਤਿਆ ਹੋ ਜਾਂਦੀ ਹੈ, ਬੱਚੇ ਵੀ ਮਰ ਜਾਂਦੇ ਨੇ, ਤਾਂ ਮਨ ਤੇ ਕਾਫੀ ਪ੍ਰਭਾਵ ਪੈਂਦਾ। ਉਹ ਪ੍ਰਭਾਵ ਪਿਆ ਤਾਂ ਉਹ ਤੋਂ ਬਾਅਦ ਉਹਨਾਂ ਨੇ ਤੀਰ ਅੰਦਾਜ਼ੀ ਛੱਡ ਦਿੱਤੀ ਤੇ ਇੱਕ ਕਹਿ ਲਓ ਕਿ ਵੈਰਾਗ ਦੇ ਵਿੱਚ ਆ ਕਰਕੇ ਸਭ ਕੁਝ ਛੱਡ ਛਡਾ ਕੇ ਕਿਤੇ ਦੂਰ ਨਿਕਲਣਾ ਚਾਹੁੰਦੇ ਸੀ। ਹੌਲੀ ਹੌਲੀ ਜਦੋਂ ਇਦਾਂ ਭਟਕਦੇ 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 ਤਾਂ ਉਹਨਾਂ ਦਾ ਬਚਪਨ ਦਾ ਨਾਮ ਸੀ ਲਛਮਣ ਦਾਸ, ਜਿਹੜਾ ਕਿ ਮਾਤਾ ਪਿਤਾ ਨੇ ਰੱਖਿਆ। ਇਹ ਨਾਮ ਤੋਂ ਅੱਗੇ ਅੱਗੇ ਵੱਧਦੇ ਗਏ ਤਾਂ ਪਹਿਲਾਂ ਉਹ ਸਭ ਤੋਂ ਪਹਿਲਾਂ ਜਿਸ ਸਾਧੂ ਨੂੰ ਮਿਲਦੇ ਨੇ ਜਾਨਕੀ ਦਾਸ, ਜਾਨਕੀ ਦਾਸ ਨੂੰ ਮਿਲੇ। ਪਿੱਛੇ ਮਾਤਾ ਪਿਤਾ ਉਹਨੂੰ ਇਹ ਸੀ ਕਿ ਕਿਤੇ ਇਹਦੇ ਮਾਤਾ ਪਿਤਾ ਇਹਨੂੰ ਲੱਭ ਕੇ ਕਿਤੇ ਮੇਰੇ ਤੋਂ ਲੈ ਨਾ ਜਾਣ, ਤਾਂ ਉਸ ਸਾਧੂ ਨੇ ਇਹਦਾ ਨਾਮ ਰੱਖ ਦਿੱਤਾ ਸੀ ਇਹਨਾਂ ਦਾ ਮਾਧੋ ਦਾਸ। ਮਾਧੋ ਦਾਸ ਇਹਨਾਂ ਦਾ ਨਾਮ ਰੱਖਿਆ। ਬਹੁਤਾ ਟਾਈਮ ਉਹਨਾਂ ਨਾਲ ਹੀ ਟਿਕ ਨਹੀਂ ਪਾਏ, ਕਿਉਂਕਿ ਵੈਰਾਗ ਸੀ, ਸੱਚੇ ਦਿਲੋਂ ਕੁਝ ਛੱਡ ਕੇ ਆਏ ਸੀ, ਤਾਂ ਜਿਹੜੀ ਚੀਜ਼ ਚਾਹੁੰਦੇ ਸੀ ਸੱਚ ਦੀ ਪ੍ਰਾਪਤੀ ਜਾਂ ਕੁਝ ਸੱਚ ਹਾਸਲ ਕਰਨਾ, ਉਹ ਇਹਨਾਂ ਨੂੰ ਮਿਲਿਆ ਨਹੀਂ। ਤਾਂ ਫਿਰ ਉਸ ਤੋਂ ਬਾਅਦ ਜਿਹੜੇ ਇਹਨਾਂ ਨੂੰ ਦੂਸਰੇ ਸਾਧੂ ਮਿਲਦੇ ਨੇ, ਉਹ ਮਿਲਦੇ ਨੇ ਰਾਮਦਾਸ।
ਰਾਮਦਾਸ ਮਿਲੇ, ਉਹਨਾਂ ਨਾਲ ਵੀ ਸੋਲਾਂ ਸੌ ਪਚਾਸੀ ਦੇ ਵਿੱਚ ਥੋੜਾ ਜਿਹਾ ਸਮਾਂ ਬਤੀਤ ਕੀਤਾ ਇਹਨਾਂ ਨੇ, ਪਰ ਉਹਨਾਂ ਨਾਲ ਵੀ ਇੰਨੀ ਗੱਲ ਨਹੀਂ ਬਣੀ। ਤਾਂ ਫਿਰ ਇਹ ਉਹਨਾਂ ਨੂੰ ਵੀ ਛੱਡ ਕੇ ਨਾਸਰ ਦੇ ਵਿੱਚ, ਨਾਸਕ ਨਾਸ਼ਕ ਸ਼ਹਿਰ ਦੇ ਵਿੱਚ ਇਹਨਾਂ ਨੂੰ ਮਿਲਦਾ ਏ ਔਗੜਨਾਥ। ਜੋਗੀ ਔਗੜਨਾਥ ਦੇ ਨਾਲ ਇਹਨਾਂ ਨੇ ਕਾਫੀ ਸਮਾਂ ਬਤੀਤ ਕੀਤਾ ਤੇ ਉਹਨੇ ਸੱਚ ਦੇ ਵਿੱਚ ਇਹਨਾਂ ਨੂੰ ਕਾਫੀ, ਜਿਵੇਂ ਕਹਿ ਲਓ ਕਿ ਤੰਤਰ ਮੰਤਰ ਆਦਿਕ ਜਿਹੜੀਆਂ ਸਿੱਖਿਆਵਾਂ ਜੋਗੀ ਆਦਿਕ ਲੋਕ ਦਿੰਦੇ ਨੇ, ਉਹ ਦਿੱਤੀਆਂ ਤੇ ਇਹਨਾਂ ਨੇ ਹਾਸਲ ਵੀ ਕੀਤੀਆਂ। ਹਿੰਦੂ ਮੰਦਰਾਂ ਆਦਿਕ ਇੱਧਰ ਉੱਧਰ ਜਾਂਦੇ ਰਹਿੰਦੇ ਸੀਗੇ, ਜਿਵੇਂ ਪ੍ਰਚਾਰ ਵਗੈਰਾ ਕਰਨਾ, ਜਿਵੇਂ ਜੋਗੀ ਲੋਕ ਆਦਿਕ ਤੁਰੇ ਫਿਰਦੇ ਰਹਿੰਦੇ ਨੇ। ਤੇ ਉਸ ਹਿਸਾਬ ਦੇ ਨਾਲ ਤੁਰਦੇ ਤੁਰਦੇ ਕੰਨ ਖਲ ਵਾਲੀ ਜਗ੍ਹਾ ਤੇ ਸੋਲਾਂ ਸੌ ਪਚਾਨਵੇਂ ਈਸਵੀ ਦੇ ਵਿੱਚ ਗੁਰੂ ਗੋਬਿੰਦ ਸਿੰਘ ਨਾਲ ਇਹਨਾਂ ਦਾ ਮਿਲਾਪ ਹੁੰਦਾ ਹੈ। ਪਰ ਉਹ ਮਿਲਾਪ ਡਾਕਟਰ ਹਰਜਿੰਦਰ ਸਿੰਘ ਦਲਗੀਰ ਆਪਣੀ ਬੁੱਕ ਦੇ ਵਿੱਚ ਲਿਖਦੇ ਨੇ ਕਿ ਥੋੜੇ ਸਮੇਂ ਦਾ ਸੀ, ਥੋੜੇ ਜਿਹੇ ਸਮੇਂ ਲਈ ਵਾਰਤਾਲਾਪ ਹੁੰਦੀ ਹੈ, ਗੱਲਬਾਤ ਹੁੰਦੀ ਹੈ, ਬਾਅਦ ਵਿੱਚ ਗੁਰੂ ਪਾਤਸ਼ਾਹ ਆਪਣੇ ਰਸਤੇ ਹੋ ਜਾਂਦੇ ਨੇ, ਇਹ ਆਪਣੇ ਰਸਤੇ ਹੋ ਜਾਂਦੇ ਨੇ। ਤਾਂ ਕਿਉਂਕਿ ਔਗੜਨਾਥ ਉਹ ਤੋਂ ਬਾਅਦ ਉਹਦੀ ਡੈਥ ਹੋ ਜਾਂਦੀ ਹੈ, ਤਾਂ ਉਹਦੀ ਡੈਥ ਹੋਈ ਤਾਂ ਉਸ ਤੋਂ ਬਾਅਦ ਫਿਰ ਇਹ ਖੁਦ ਥੋੜਾ ਬਹੁਤਾ ਇੱਧਰ ਹਿੰਦੂ ਤੀਰਥਾਂ ਤੇ ਤੁਰਦਾ ਫਿਰਦਾ ਫਿਰ ਇਹ ਨਾਂਦੇੜ ਦੀ ਧਰਤੀ ਤੇ ਚੱਲ ਜਾਂਦਾ। ਨਾਂਦੇੜ ਦੀ ਧਰਤੀ ਤੇ ਗਿਆ ਤਾਂ ਉਸ ਤੋਂ ਬਾਅਦ ਫਿਰ ਜਿਹੜੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ, ਜਿਵੇਂ ਜਦੋਂ ਪੰਜਾਬ ਦੇ ਵਿੱਚ ਸਾਰੀਆਂ ਜੰਗਾਂ ਲੜਦੇ ਹੋਏ ਮੁਕਤਸਰ, ਦਮਦਮਾ ਸਾਹਿਬ ਦੀ ਧਰਤੀ ਤੇ ਹੁੰਦੇ ਹੋਏ, ਤਾਂ ਬਹਾਦਰ ਸ਼ਾਹ ਜਿਹੜਾ ਉਹਨਾਂ ਦੇ ਨਾਲ ਹੁੰਦਾ ਹੈ ਬਾਦਸ਼ਾਹ, ਘੁੰਮਦੇ ਘੁੰਮਦੇ ਗਾਂਹ ਜਾਂਦੇ ਨੇ, ਕਿਉਂਕਿ ਗੁਰੂ ਪਾਤਸ਼ਾਹ ਸੁਲ੍ਹਾ ਚਾਹੁੰਦੇ ਸਨ ਕਿ ਕਿਤੇ ਨਾ ਕਿਤੇ ਟਿਕਾ ਹੋ ਜਾਵੇ, ਲੜਾਈਆਂ ਝਗੜਿਆਂ ਤੋਂ ਗੱਲ ਥੰਮ ਜਾਵੇ, ਬੰਦ ਹੋ ਜਾਵੇ। ਬਹਾਦਰ ਸ਼ਾਹ ਦੇ ਨਾਲ ਨੇ ਤਾਂ ਕਿਤੇ ਨਾ ਕਿਤੇ ਗੁਰੂ ਪਾਤਸ਼ਾਹ ਨੂੰ ਇਹ ਵੀ ਸੀ ਕਿ ਬਹਾਦਰ ਸ਼ਾਹ ਹੈ ਜਿਹੜਾ, ਉਹਦੇ ਨਾਲ ਗੱਲਬਾਤ ਕੀਤੀ ਗਈ ਤੇ ਉਹਨਾਂ ਨੂੰ ਸੀ ਕਿ ਇਹ ਵਜ਼ੀਰ ਖਾਨ ਨੂੰ ਜਾਂ ਜਿਨ੍ਹਾਂ ਨੇ ਜ਼ੁਲਮ ਕੀਤਾ, ਬੇਕਸੂਰ ਲੋਕਾਂ ਨੂੰ ਇੰਨਾ ਮਾਰ ਦਿੱਤਾ, ਬੇਕਸੂਰ ਲੋਕਾਂ ਨੂੰ ਬੇਘਰ ਕਰ ਦਿੱਤਾ, ਉਹਨਾਂ ਨੂੰ ਇਹ ਸਮਝਾਊਗਾ ਤੇ ਉਹਨਾਂ ਨੂੰ ਸਜ਼ਾ ਦੇਊਗਾ। ਪਰ ਹੁੰਦਾ ਉਲਟ ਹੈ। ਜਦੋਂ ਗੁਰੂ ਪਾਤਸ਼ਾਹ ਹੌਲੀ ਹੌਲੀ ਚੱਲਦੇ ਹੋਏ ਚੱਲਦੇ ਹੋਏ ਚੱਲਦੇ ਹੋਏ ਬਹਾਰਨਪੁਰ ਦੀ ਜਗ੍ਹਾ ਤੇ ਪਹੁੰਚਦੇ ਨੇ, ਤਾਂ ਉਸ ਥਾਂ ਤੇ ਆ ਕਰਕੇ ਵਜ਼ੀਰ ਖਾਨ ਵੱਲੋਂ ਵੱਡੀ ਰਕਮ ਦੇ ਵਿੱਚ ਇੱਕ ਕਹਿ ਲਓ ਤੋਹਫੇ ਦੇ ਵਜੋਂ ਬਹਾਦਰ ਸ਼ਾਹ ਨੂੰ ਕਾਫੀ ਕੁਝ ਪਹੁੰਚਦਾ ਹੈ। ਤਾਂ ਉੱਥੇ ਗੁਰੂ ਪਾਤਸ਼ਾਹ ਨੂੰ ਪਤਾ ਲੱਗ ਗਿਆ ਕਿ ਇਹ ਮਸਲਾ ਕੁਝ ਹੋਰ ਲੱਗ ਰਿਹਾ। ਇਹ ਸਤਾਰਾਂ ਸੌ ਅੱਠ ਈਸਵੀ ਦੀ ਗੱਲ ਹੈ, ਜੁਲਾਈ ਦਾ ਮਹੀਨਾ ਸੀ। ਤਾਂ ਉੱਥੇ ਗੁਰੂ ਪਾਤਸ਼ਾਹ ਥੋੜਾ ਜਿਹਾ ਸਮਾਂ ਤਾਂ ਫਿਰ ਬਹਾਦਰ ਸ਼ਾਹ ਦੇ ਨਾਲ ਰਹਿੰਦੇ ਨੇ, ਕਿਉਂਕਿ ਗੁਰੂ ਪਾਤਸ਼ਾਹ ਨੂੰ ਪਤਾ ਲੱਗ ਗਿਆ ਕਿ ਇਹਨੇ ਉਹਨੂੰ ਸਜ਼ਾਵਾਂ ਨਹੀਂ ਦੇਣੀਆਂ, ਕਿਉਂਕਿ ਇਹਨਾਂ ਦਾ ਤਾਂ ਰਾਜਨੀਤਿਕ ਲੋਕਾਂ ਦਾ ਜਿਵੇਂ ਅੱਜ ਵੀ ਆਪਸੀ ਪਿਆਰ ਹੁੰਦਾ ਏ, ਉਸ ਸਮੇਂ ਵੀ ਸੇਮ ਇਦਾਂ ਹੀ ਸੀ। ਤਾਂ ਫਿਰ ਬਾਲਾਪੁਰ ਦੀ ਜਗ੍ਹਾ ਤੇ ਆ ਕਰਕੇ ਗੁਰੂ ਪਾਤਸ਼ਾਹ ਜੀ ਆਖਰੀ ਵਾਰ ਬਹਾਦਰ ਸ਼ਾਹ ਨੂੰ ਮਿਲੇ, ਤਾਂ ਉੱਥੋਂ ਗੁਰੂ ਪਾਤਸ਼ਾਹ ਸਿੱਧਾ ਨਾਂਦੇੜ ਦੀ ਧਰਤੀ ਤੇ ਜਾਂਦੇ ਨੇ। ਨਾਂਦੇੜ ਦੀ ਧਰਤੀ ਤੇ ਗਏ ਤਾਂ ਗੁਰਸਿੱਖ ਪਿਆਰੇ ਨਾਲ ਸੀ। ਤਾਂ ਉੱਥੇ ਜਾ ਕਰਕੇ ਫਿਰ ਗੁਰੂ ਪਾਤਸ਼ਾਹ ਨੂੰ ਪਤਾ ਲੱਗਿਆ ਕਿ ਇੱਥੇ ਉਹ ਮਾਧੋ ਦਾਸ ਜੀ ਨੂੰ ਉਹ ਮਿਲੇ ਸੀ, ਇੱਥੇ ਉਹਦਾ ਡੇਰਾ ਏ। ਉਸ ਡੇਰੇ ਤੇ ਜਾ ਕੇ ਗੁਰੂ ਪਾਤਸ਼ਾਹ ਜੀ ਨੇ ਫਿਰ ਟਿਕਾ ਕੀਤਾ ਤੇ ਜਿਹੜੇ ਸਿੰਘਾ ਸਿੰਘਾਸਣ ਤੇ, ਜਿੱਥੇ ਮੰਨ ਲਓ ਕਹਿ ਲਓ ਇੱਕ ਦੀਵਾਨ ਬੈੱਡ ਦੀ ਤਰ੍ਹਾਂ ਕਹਿ ਲਓ ਕਿ ਉਹਦਾ ਸਿੰਘਾਸਣ ਬੈਠਣ ਵਾਲਾ ਲੱਗਿਆ ਹੋਇਆ ਸੀ, ਉੱਥੇ ਜਾ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਆਪ ਬੈਠਦੇ ਨੇ। ਉੱਥੇ ਬੈਠੇ ਤਾਂ ਗੁਰੂ ਪਾਤਸ਼ਾਹ ਨੇ, ਜਿਵੇਂ ਉਹਨਾਂ ਨੂੰ ਪਤਾ ਸੀ ਕਿ ਹੁਣ ਇਹ ਵੈਰਾਗੀ ਸਾਧੂ ਬਣ ਚੁੱਕਿਆ, ਮਾਸ ਮੀਟ ਆਦਿਕ ਤੋਂ ਕਹਿੰਦੇ ਆ ਵੀ ਇਹ ਪਰਹੇਜ਼ ਕਰ ਰਿਹਾ, ਪਾਸੇ ਜਾ ਰਿਹਾ। ਤਾਂ ਉੱਥੇ ਡਾਕਟਰ ਹਰਜਿੰਦਰ ਸਿੰਘ ਦਲਗੀਰ ਲਿਖਦੇ ਨੇ ਕਿ ਉਹਨਾਂ ਨੇ ਬੱਕਰੇ ਝਟਕਾਏ ਤੇ ਉੱਥੇ ਉਹਦਾ ਭਰਮ ਦੂਰ ਕਰਨ ਦੇ ਲਈ ਉੱਥੇ ਉਹਨਾਂ ਨੇ ਸਾਰਾ ਖੇਡ ਵਰਤਾਇਆ। ਉਹ ਇਹਨੂੰ ਮਾਧੋ ਦਾਸ ਨੂੰ ਜਾ ਕੇ ਉਹਦਾ ਕੋਈ ਦਾਸ ਦੱਸਦਾ ਹੈ ਕਿ ਉੱਥੇ ਕੋਈ ਇਦਾਂ ਆ ਕੇ ਕੋਈ ਬੈਠਾ ਸਾਧੂ, ਕੋਈ ਪੀਰ ਆ ਕੇ ਬੈਠਾ ਤੇ ਉਹਨੇ ਆਪਣੇ ਜਗ੍ਹਾ ਤੇ ਆ ਕੇ ਇਸ ਤਰ੍ਹਾਂ ਦਾ ਇਹ ਕਰਮ ਕੀਤਾ। ਇਹ ਭੱਜਿਆ ਆਉਂਦਾ ਆਪਣੇ ਸਾਥੀਆਂ ਮਿੱਤਰਾਂ ਦੇ ਨਾਲ ਤੇ ਜੋ ਤੰਤਰ ਮੰਤਰ ਇਹਨਾਂ ਨੇ ਸਿੱਖਿਆ ਸੀ ਇੱਕ ਵਾਰ ਤੇ ਹੁਣ ਜਦੋਂ ਵੀ ਕੋਈ ਇਨਸਾਨ ਆਵੇਗਾ ਤੇ ਉਹ ਆਪਣਾ ਥੋੜਾ ਬਹੁਤਾ ਤੇ ਅਜਮਾਉਂਦਾ ਏ ਕਿ ਮੈਂ ਜੋ ਸਿੱਖਿਆ ਏ, ਜੋ ਮੈਂ ਕਮਾਇਆ, ਉਹਨੂੰ ਅਜਮਾਵਾਂ। ਪਰ ਧੰਨ ਉਹ ਮਾਲਕ ਪਿਤਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੇ ਕਿਹੜਾ ਤੰਤਰ ਮੰਤਰ ਚੱਲਣਾ ਸੀ। ਕੋਸ਼ਿਸ਼ ਕਰਦਾ ਰਿਹਾ। ਤਾਂ ਜਦੋਂ ਆ ਕੇ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਨੂੰ ਦੇਖਿਆ ਤਾਂ ਕਹਿੰਦਾ ਜੀ ਤੁਸੀਂ ਇਹ ਕਿਉਂ ਕਰਨਾ ਸੀ, ਕਿਉਂਕਿ ਇਹ ਤੇ ਜਗ੍ਹਾ ਸਾਡੀ ਪਵਿੱਤਰ ਜਗ੍ਹਾ ਹੈ, ਅਸੀਂ ਇੱਥੇ ਮੱਠ ਬਣਾਇਆ ਹੋਇਆ ਹੈ ਤੇ ਇਦਾਂ ਉਦਾਂ ਅਸੀਂ ਇਦਾਂ ਦਾ ਇਹ ਕੁਝ ਨਹੀਂ ਕਰਦੇ। ਤਾਂ ਗੁਰੂ ਪਾਤਸ਼ਾਹ ਕਹਿੰਦੇ ਮਾਧੋ ਦਾਸ ਤੂੰ ਪਹਿਚਾਣ ਆਪਣੇ ਆਪ ਨੂੰ, ਇਹ ਕੀ ਬਣਿਆ ਫਿਰਦਾ ਏ। ਤਾਂ ਫਿਰ ਹੌਲੀ ਹੌਲੀ ਜਦੋਂ ਗੱਲਾਂ ਭਾਵਦੇ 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 ਕਹਿੰਦਾ ਜੀ ਤੁਸੀਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ? ਕਹਿੰਦੇ ਹਾਂ ਮੈਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ। ਕਹਿੰਦੇ ਤੁਸੀਂ ਉਹੀ ਜਿਨ੍ਹਾਂ ਦੇ ਪਰਿਵਾਰ ਨੂੰ ਔਰੰਗਜ਼ੇਬ ਹੋਰ ਆਦਿਕ ਇਹਨਾਂ ਨੇ ਲੋਕਾਂ ਨੇ ਮਾਰ ਮੁਕਾਇਆ? ਹਾਂ, ਕਹਿੰਦੇ ਮੈਂ ਉਹੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ। ਤਾਂ ਕਹਿੰਦਾ ਜੀ ਮੈਨੂੰ ਯਾਦ ਨਹੀਂ ਆ ਰਿਹਾ ਕਿ ਮੈਂ ਪਹਿਲਾਂ ਵੀ ਤੁਹਾਨੂੰ ਕਿਤੇ ਮਿਲਿਆ। ਤਾਂ ਗੁਰੂ ਪਾਤਸ਼ਾਹ ਕਹਿੰਦੇ ਆਪਾਂ ਮਿਲੇ ਸੀ ਕਨਖਲ ਦੀ ਜਗ੍ਹਾ ਤੇ, ਕਹਿੰਦੇ ਆਪਾਂ ਥੋੜੇ ਜਿਹੇ ਸਮੇਂ ਲਈ ਮਿਲੇ ਸੀ। ਇਤਿਹਾਸਕਾਰ ਇਹ ਲਿਖਦੇ ਨੇ, ਕਹਿੰਦੇ ਜੇ ਉਹ ਘਟਨਾ ਥੋੜੀ ਜਿਹੀ ਹੋਰ ਲੰਮੀ ਹੋ ਜਾਂਦੀ ਤਾਂ ਸ਼ਾਇਦ ਮਾਧੋ ਦਾਸ ਉਸ ਸਮੇਂ ਹੀ ਬਾਬਾ ਬੰਦਾ ਸਿੰਘ ਬਹਾਦਰ ਬਣ ਜਾਂਦਾ, ਪਰ ਜੋ ਹੋਣਾ ਸੀ ਚਲੋ ਸਮੇਂ ਤੇ ਹੋਣਾ ਸੀ। ਤਾਂ ਉੱਥੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸਮਝਾਇਆ ਕਿ ਤੈਨੂੰ ਇੱਕ ਹਿਰਨ ਦੇ ਮਰਨ ਦਾ ਤਾਂ ਇੰਨਾ ਵੈਰਾਗ ਹੋਇਆ, ਇੰਨਾ ਦੁੱਖ ਤੇਰੇ ਮਨ ਦੇ ਵਿੱਚ ਆਇਆ, ਪਰ ਲੱਖਾਂ ਲੋਕ, ਲੱਖਾਂ ਬੇਕਸੂਰੇ ਲੋਕ ਜ਼ਾਲਮ ਸਰਕਾਰਾਂ ਵੱਲੋਂ, ਸਮੇਂ ਦੀ ਹਕੂਮਤ ਵੱਲੋਂ ਮਾਰ ਮੁਕਾਏ ਜਾ ਰਹੇ ਨੇ, ਕਹਿੰਦੇ ਉਹਨਾਂ ਬਾਰੇ ਤੇਰਾ ਕੀ ਖਿਆਲ ਹੈ, ਉਹਨਾਂ ਦਾ ਤੇਰੇ ਚਿੱਤ 'ਚ ਕਿਉਂ ਨਹੀਂ ਆ ਰਿਹਾ ਕੁਝ? ਕਾਫੀ ਵਾਰਤਾਲਾਪ ਹੁੰਦੀ ਹੈ, ਕਾਫੀ ਕੁਝ ਗੁਰੂ ਪਾਤਸ਼ਾਹ ਸਮਝਾਉਂਦੇ ਨੇ। ਤਾਂ ਇੱਕ ਗੱਲ ਤੇ ਸੀ, ਕਿਉਂਕਿ ਸ਼ੁਰੂ ਤੋਂ ਸ਼ਸਤਰ ਵਿੱਦਿਆ ਤੀਰ ਅੰਦਾਜ਼ੀ ਆਉਂਦੀ ਸੀ, ਬਹਾਦਰ ਸੀ, ਜਰਨੈਲ ਸੀ, ਯੋਧਾ ਸੀ ਤਗੜਾ। ਤਾਂ ਫਿਰ ਉੱਥੇ ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨਾਲ ਮਿਲਾਪ ਹੋਇਆ ਤਾਂ ਉਹ ਸੱਚ ਹੈ ਕਿ ਹੁਣ ਜਿਹਦੇ ਸਬੰਧ ਦੇ ਵਿੱਚ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਆ ਚੁੱਕੇ ਨੇ ਉਹਦਾ ਜੀਵਨ ਕਿਉਂ ਨਾ ਬਦਲੇ, ਉਹਦਾ ਜੀਵਨ ਬਦਲੇਗਾ। ਤਾਂ ਉੱਥੇ ਫਿਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਅੱਗੇ ਫਿਰ ਨਮਸਕਾਰ ਕਰਦਾ ਹੋਇਆ ਝੁਕ ਜਾਂਦਾ ਹੈ, ਕਹਿੰਦਾ ਗੁਰੂ ਪਾਤਸ਼ਾਹ ਮੈਂ ਅੱਜ ਤੋਂ ਬਾਅਦ ਤੁਹਾਡਾ ਬੰਦਾ। ਤਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਸਤਾਰਾਂ ਸੌ ਅੱਠ ਈਸਵੀ ਤੇ ਸਤੰਬਰ ਮਹੀਨੇ ਦੀ ਇਹ ਗੱਲ ਹੈ, ਕਹਿੰਦੇ ਫਿਰ ਭਾਈ ਦਇਆ ਸਿੰਘ ਤੇ ਬਾਕੀ ਗੁਰਸਿੱਖਾਂ ਨੂੰ ਨਾਲ ਲੈ ਕਰਕੇ ਖੰਡੇ ਬਾਟੇ ਦੀ ਪਹੁਲ ਤਿਆਰ ਕੀਤੀ ਜਾਂਦੀ ਹੈ। ਖੰਡੇ ਬਾਟੇ ਦੀ ਪਹੁਲ ਤਿਆਰ ਕਰਨ ਤੋਂ ਬਾਅਦ ਆਪ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਕਹਿੰਦੇ ਬੰਦਾ ਸਿੰਘ ਬਹਾਦਰ ਨੂੰ ਖੰਡੇ ਬਾਟੇ ਦੀ ਪਹੁਲ ਛਕਾਈ।
ਬਹੁਤੇ ਇਤਿਹਾਸਕਾਰਾਂ ਨੇ ਗਲਤ ਇਤਿਹਾਸ ਜੋ ਲਿਖਿਆ ਜਾਂ ਉਹਨਾਂ ਨੇ ਗਲਤ ਲਿਖਣ ਦੀ ਕੋਸ਼ਿਸ਼ ਕੀਤੀ, ਜਿਵੇਂ ਲਾਲਾ ਦੌਲਤ ਰਾਏ ਜਾਂ ਫਿਰ ਹੋਰ ਵੀ ਹੈ ਹਰੀ ਰਾਮ ਗੁਪਤਾ, ਉਹਨਾਂ ਨੇ ਵੈਰਾਗੀ ਸਾਧੂ ਲਿਖ ਦਿੱਤਾ ਕਿ ਉਹਨੇ ਅੰਮ੍ਰਿਤ ਛਕਿਆ ਹੀ ਨਹੀਂ ਸੀ। ਕਾਫੀ ਕੁਝ ਗਲਤ ਢੰਗ ਦੇ ਨਾਲ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਬਾਬਤ ਲਿਖਿਆ ਗਿਆ ਤੇ ਇੱਥੋਂ ਤੱਕ ਵੀ ਕਈ ਇਤਿਹਾਸਕਾਰਾਂ ਨੇ ਲਿਖ ਦਿੱਤਾ, ਉਹ ਅਗਾਂਹ ਦੀਆਂ ਗੱਲਾਂ ਨੇ, ਕਿ ਉਹਨਾਂ ਨੇ ਵਿਆਹ ਨਹੀਂ ਸੀ ਕਰਵਾਉਣਾ, ਗੁਰੂ ਪਾਤਸ਼ਾਹ ਨੇ ਕਿਹਾ ਸੀ ਵਿਆਹ ਕਰਵਾਉਣਾ ਨਹੀਂ, ਇੱਦਾਂ ਰਹਿਣਾ। ਇਹ ਗੱਲਾਂ ਨਹੀਂ ਹੋ ਸਕਦੀਆਂ। ਗੁਰੂ ਸਾਹਿਬਾਨ ਨੇ ਆਪ ਵਿਆਹ ਕਰਵਾਏ ਨੇ ਤਾਂ ਉਹ ਕਿਉਂ ਕਹਿਣਗੇ ਕਿ ਵਿਆਹ ਨਹੀਂ ਕਰਵਾਉਣਾ? ਤਾਂ ਇੱਥੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਖੰਡੇ ਬਾਟੇ ਦੀ ਪਹੁਲ ਛਕਾ ਕੇ ਬੰਦਾ ਸਿੰਘ ਬਹਾਦਰ ਇਹਨਾਂ ਦਾ ਨਾਮ ਰੱਖ ਦਿੱਤਾ। ਤਾਂ ਇੱਥੇ ਜਿਹੜਾ ਇਹ ਮਿਲਾਪ ਬਹੁਤ ਵਧੀਆ ਸੀ, ਗੁਰੂ ਪਾਤਸ਼ਾਹ ਨਾਲ ਵਾਰਤਾਲਾਪ ਹੁੰਦੀ ਏ, ਗੁਰੂ ਪਾਤਸ਼ਾਹ ਸਿੱਖਿਆਵਾਂ ਦਿੰਦੇ ਨੇ, ਯੋਜਨਾ ਬਣਾਉਂਦੇ ਨੇ ਕਿਵੇਂ ਸਾਰਾ ਕੁਝ ਕਰਨਾ ਹੈ, ਕਿਉਂਕਿ ਕੇਂਦਰ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ, ਉਹਨਾਂ ਤੋਂ ਅਗਾਂਹ ਦੀ ਤਰਤੀਬ ਲੈ ਕੇ ਗੁਰਸਿੱਖਾਂ ਨੂੰ ਨਾਲ ਲੈ ਕੇ ਜਿਵੇਂ ਗੁਰੂ ਪਾਤਸ਼ਾਹ ਜੀ ਉਹਨਾਂ ਨੂੰ ਆਪਣਾ ਕਹਿ ਲਓ ਕਿ ਤੀਰ ਬਖਸ਼ਿਸ਼ ਕਰਦੇ ਨੇ, ਉਹਨਾਂ ਨੂੰ ਜੋ ਜ਼ਰੂਰੀ ਵਸਤੂਆਂ ਨੇ ਉਹ ਦਿੰਦੇ ਨੇ, ਤਾਂ ਇਹ ਬਹੁਤ ਵੱਡੀ ਬਖਸ਼ਿਸ਼ ਸੀ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਹਿੱਸੇ। ਤੇ ਇਹ ਸਾਰਾ ਜਿਹੜਾ ਸਿਹਰਾ ਅਸੀਂ ਸਾਰੇ ਜਾਣਦੇ ਹਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਜਿਨ੍ਹਾਂ ਦੀਆਂ ਸਿੱਖਿਆਵਾਂ ਤੇ ਪੂਰਨਾ ਪਾਉਂਦੇ ਹੋਏ ਉਹ ਮਹਾਨ ਜਰਨੈਲ, ਜਿਹੜਾ ਅਸੀਂ ਕਹਿ ਸਕਦੇ ਹਾਂ ਸਿੱਖ ਕੌਮ ਦਾ ਪਹਿਲਾ ਜਰਨੈਲ ਹੋਇਆ ਗੁਰੂ ਸਾਹਿਬਾਨ ਤੋਂ ਬਾਅਦ, ਜਿਹੜਾ ਅਲੱਗ ਤੋਂ ਇੱਕ ਜਰਨੈਲ ਦੀ ਜਿਹੜੀ ਕੜੀ ਚੱਲਦੀ ਉਹ ਬਾਬਾ ਬੰਦਾ ਸਿੰਘ ਬਹਾਦਰ ਤੋਂ ਚੱਲਦੀ ਹੈ, ਜਿਨੇ ਸਮੇਂ ਦੀ ਹਕੂਮਤ ਨੂੰ, ਸਮੇਂ ਦੀਆਂ ਸਰਕਾਰਾਂ ਨੂੰ ਠੱਲ ਪਾਈ, ਬੇਕਸੂਰ ਲੋਕਾਂ ਨੂੰ ਲੜਨਾ ਤੇ ਇੱਕ ਅਲੱਗ ਢੰਗ ਤੋਂ ਸਿੱਖ ਰਾਜ ਦੀ ਜਿਹੜੀ ਨੀਂਹ ਪੱਥਰ ਸੀ ਉਹ ਰੱਖ ਦਿੱਤਾ। ਹਾਲਾਂਕਿ ਇਹ ਨੀਂਹ ਪੱਥਰ ਉਸ ਸਮੇਂ ਹੀ ਰੱਖਿਆ ਗਿਆ ਸੀ ਜਦੋਂ ਜਗਤ ਦੇ ਮਾਲਕ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਸੰਸਾਰ ਤੇ ਪੈਦਾ ਹੋ ਗਏ, ਪਰ ਜਰਨੈਲਾਂ ਦੀ ਕੜੀ ਨੂੰ ਇੱਕ ਵੱਖਰੀ ਕੜੀ ਦੇ ਵਿੱਚ ਆਪਾਂ ਸਮਝ ਰਹੇ ਹਾਂ ਤਾਂ ਉਹ ਬਾਬਾ ਬੰਦਾ ਸਿੰਘ ਬਹਾਦਰ ਤੋਂ ਸ਼ੁਰੂ ਹੁੰਦੀ ਹੈ। ਤਾਂ ਇਹ ਸੀ ਮਿਲਾਪ ਤੇ ਬਾਬਾ ਬੰਦਾ ਸਿੰਘ ਬਹਾਦਰ ਦਾ ਨਾਮ ਤੱਕ ਦਾ ਇਤਿਹਾਸ। ਅਗਲੇ ਇਤਿਹਾਸ ਨੂੰ ਸੁਣਨ ਦੇ ਲਈ ਤੁਸੀਂ ਮੇਰੇ YouTube channel ਨੂੰ ਸਬਸਕ੍ਰਾਈਬ ਕਰ ਲਓ। ਆਪਾਂ ਲੜੀਵਾਰ ਇੱਕ ਇਤਿਹਾਸ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਸੋ ਜੇ ਹੁਣ ਤੱਕ ਵੀਡੀਓ ਤੇ ਜੁੜੇ ਹੋਏ ਹੋ ਤਾਂ ਆਪ ਸਭ ਦਾ thank you so ਮੱਚ ਜੀ, ਆਪ ਸਭ ਦਾ ਧੰਨਵਾਦ। ਤੇ ਨਾਲ ਚੈਨਲ ਨੂੰ ਤੁਸੀਂ ਸ਼ੇਅਰ ਵੀ ਕਰਿਓ, ਇੰਸਟਾਗ੍ਰਾਮ ਆਈਡੀ ਨੂੰ ਵੀ ਮੇਰੀ ਨੂੰ ਫੋਲੋ ਕਰ ਸਕਦੇ ਹੋ ਤੁਸੀਂ, ਮੈਂ ਡਿਸਕ੍ਰਿਪਸ਼ਨ ਦੇ ਵਿੱਚ ਆਈਡੀ ਲਿਖ ਦੇਵਾਂਗਾ। ਸੋ ਦੁਬਾਰਾ ਮਿਲਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।